ਅੱਜ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਤਾਂ ਇੱਥੇ ਆਪਦਾ ਸਮਾਂ ਕੱਢ ਕੇ ਆਉਣ ਤੇ ਧੰਨਵਾਦ। ਅੱਜ ਜਿਹੜਾ ਤੁਹਾਨੂੰ ਤਕਲੀਫ ਦਿੱਤੀ ਜਾਂ ਤੁਹਾਨੂੰ ਸੱਦਿਆ ਹੈ, ਇਹ ਤੁਸੀਂ ਮੈਨੂੰ ਬਹੁਤ ਲੰਬੇ ਸਮੇਂ ਤੋਂ, ਕਿਉਂਕਿ ਜਿਹੜਾ ਬੱਸ ਸਟੈਂਡ ਦਾ ਇਸ਼ੂ ਸੀ, ਇਹ ਪਿਛਲੇ 2 ਸਾਲ ਤੋਂ ਚੱਲਿਆ ਹੋਇਆ ਸੀ ਔਰ ਲਗਾਤਾਰ ਮੇਰੀਆਂ ਕੋਸ਼ਿਸ਼ਾਂ ਸੀ ਕਿ ਇਸ ਨੂੰ ਕੰਪਲੀਟ ਕਰਾਇਆ ਜਾਵੇ। ਤੇ ਮੈਂ ਤੁਹਾਨੂੰ ਕਹਿੰਦਾ ਹੁੰਦਾ ਸੀ ਵੀ ਜਿੱਦਾਂ ਮੈਂ ਕੰਪਲੀਟ ਕਰਾ ਕੇ ਲਿਆਇਆ, ਫਿਰ ਉੱਦਣ ਤੁਹਾਨੂੰ ਮਠਿਆਈ ਖਵਾਊਂਗਾ। ਤੁਹਾਨੂੰ ਅੱਜ ਮਠਿਆਈ ਖਵਾਉਣ ਵਾਸਤੇ ਇੱਥੇ ਸੱਦਿਆ ਕਿ ਬੱਸ ਅੱਡਾ ਜਿਹੜਾ ਬਠਿੰਡੇ ਦਾ ਹੈ, ਉਹ ਮੈਂ ਪਿੱਛੇ ਜਿਹੇ ਮੇਰੇ ਪਾਸ ਅਰੋੜਾ ਸਾਹਿਬ ਆਏ ਸੀ, ਉਹਨਾਂ ਨੂੰ ਕਲੀਅਰ ਕੀਤਾ ਸੀ। ਮੇਰੇ ਕੋਲ ਇੱਕ ਵਾਰੀ ਸ਼ਰਮਾ ਜੀ ਆ ਗਏ ਸੀ, ਉਹਨਾਂ ਨੂੰ ਕਿਹਾ ਸੀ ਕਿ ਇਹ ਮਲੋਟ ਰੋਡ ਤੇ ਹੀ ਬਣੇਗਾ। ਬੜੀਆਂ ਚਰਚਾਵਾਂ ਤੁਹਾਥੋਂ ਜਿਹੜੇ ਸੱਜਣ ਮਿੱਤਰ ਇੱਧਰੋਂ ਉੱਧਰੋਂ ਮੈਨੂੰ ਵੀ ਪੁੱਛਣ ਆਉਂਦੇ ਸੀ, ਪਰ ਮੈਂ ਇਹ ਨਹੀਂ ਚਾਹੁੰਦਾ ਸੀ ਕਿ ਮੈਂ ਇੱਕਦਮ ਉਹਨੂੰ ਅਨਾਉਂਸ ਕਰਾਂ, ਉਸ ਦੇ ਨਾਲ ਕਈ ਵਾਰੀ ਲੋਕਾਂ ਦੀਆਂ ਜੇਬਾਂ ਤੇ ਭਾਰ ਵੱਧ ਜਾਂਦਾ ਹੈ। ਮੈਂ ਕਿਹਾ ਸੀ ਜਿੱਦੇ ਮੈਂ ਕਰਾ ਕੇ ਲੈ ਆਇਆ, ਉਦੋਂ ਦੱਸੂੰਗਾ। ਬੱਸ ਅੱਡਾ ਕੇਵਲ ਇਕੱਲਾ ਹੀ ਨਹੀਂ ਲਿਆਂਦਾ। ਮੈਂ ਤੁਹਾਨੂੰ ਇੱਕ ਉਹ ਚਿੱਠੀ ਤੁਹਾਡੇ ਸਾਹਮਣੇ ਰੱਖਣੀ ਚਾਹੁੰਦਾ, ਜਿਹੜੀ ਕਿ ਮੇਰੀ ਕੋਰਸਪੋਂਡੈਂਸ ਤੇ ਸਾਰਾ ਕੁਝ ਚੱਲ ਰਿਹਾ ਸੀ। ਇਹ 31/5/23 ਦੀ ਲਗਾਤਾਰ ਦੀ ਚਿੱਠੀ ਹੈ, ਜਿਹਦੇ 'ਚ ਉਸ ਤੋਂ ਬਾਅਦ ਮੇਰੇ ਵੱਲੋਂ DO ਲਿਖੇ ਗਏ, ਇਸ ਦੀਆਂ ਮੀਟਿੰਗਾਂ ਹੋਈਆਂ। ਇਹ ਮੈਂ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਸਾਹਮਣੇ ਇਹ ਲੈਟਰ ਹੈ।
ਜੀ, ਜੀ।
ਬਾਅਦ ਚ ਲੈ ਲਾਂਗੇ ਜੀ, ਕੋਈ ਨਹੀਂ।
ਠੀਕ ਹੈ। ਜਿਸ ਦੇ ਵਿੱਚ ਮੈਂ ਵੱਖ-ਵੱਖ ਜਿਹੜੀ ਕੰਮਾਂ ਵਾਸਤੇ ਥਰਮਲ ਪਲਾਂਟ ਦੀ ਜਿਹੜੀ ਲੈਂਡ ਸੀ, ਉਹ ਲੈਣੀ ਚਾਹੁੰਦਾ ਸੀ, ਜਿਹਦੇ 'ਚ ਬੱਸ ਸਟੈਂਡ ਲਈ 30 ਏਕੜ ਜਗ੍ਹਾ ਮੰਗੀ ਗਈ ਸੀ। ਔਰ ਜਿਹੜੀਆਂ ਮੈਂ ਇੱਕ ESI hospital, ਕਿਉਂਕਿ ਬਠਿੰਡੇ ਦੇ ਵਿੱਚ ESI dispensary ਹੈਗੀ, ਉਸ ਦੇ ਵਾਸਤੇ ਜਗ੍ਹਾ ਸਟੇਟ ਗਵਰਨਮੈਂਟ ਨੇ ਦੇਣੀ ਹੁੰਦੀ ਹੈ ਔਰ ਸਾਰਾ ਖਰਚਾ ਜੇ ESI hospital ਬਣਦਾ ਹੈ, ਉਹ ਕੇਂਦਰ ਸਰਕਾਰ ਦਾ ਹੁੰਦਾ। ਤਕਰੀਬਨ ਇਹ 100 ਕਰੋੜ ਤੋਂ ਉੱਪਰ ਦਾ ਪ੍ਰੋਜੈਕਟ ਹੈ। ਉਹ ESI hospital ਵਾਸਤੇ ਮੰਗੀ ਸੀ 5 ਏਕੜ ਜਗ੍ਹਾ ਔਰ ਇੱਕ 5.13 ਏਕੜ ਜਗ੍ਹਾ ਮੰਗੀ ਸੀ। ਆਉਣ ਵਾਲੇ ਸਮੇਂ 'ਚ ਦੇਖ ਕੇ OHSR ਬਣਨੀਆਂ ਨੇ, ਵਾਟਰ ਟਰੀਟਮੈਂਟ ਪਲਾਂਟ ਲੱਗ ਕੇ, ਉਹਦੇ ਵਾਸਤੇ ਮੰਗੀ ਸੀ। ਔਰ ਉੱਥੇ ਖੇਤਾ ਸਿੰਘ ਬਸਤੀ ਸਕੂਲ ਵਾਸਤੇ 1 ਏਕੜ ਜਗ੍ਹਾ ਮੰਗੀ ਸੀ। ਜਿਹੜੀਆਂ ਝੀਲਾਂ ਇਹਦੇ ਆਸੇ-ਪਾਸੇ, ਇਹਨੂੰ ਡਿਵੈਲਪ ਕਰਨ ਵਾਸਤੇ, ਉਹਨੂੰ ਰੀਕਲੇਮ ਕਰਨ ਵਾਸਤੇ ਇੱਥੇ, ਤਾਂ ਕਿ ਟੂਰਿਜ਼ਮ ਨੂੰ ਡਿਵੈਲਪ ਕੀਤਾ ਜਾਵੇ, ਉਸ ਦੇ ਵਾਸਤੇ ਮੈਂ ਲਿਖ ਕੇ ਭੇਜਿਆ ਸੀ। ਇੱਕ ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ ਤੋਂ ਮੈਂ ਡਿਮਾਂਡ ਲਈ ਸੀ ਵੀ ਜੇ 50 ਬੈੱਡ ਦਾ ਉੱਥੇ 1.25 ਏਕੜ ਜਗ੍ਹਾ ਮਿਲ ਜੇ ਤਾਂ ਓਲਡ ਏਜ ਹੋਮ ਬਣਾਇਆ ਜਾਵੇ।
ਇਹ ਸਾਰੀਆਂ ਗੱਲਾਂ ਵਾਸਤੇ ਮੈਂ ਬੇਨਤੀ ਕੀਤੀ ਸੀ। ਉਸ ਲਈ ਮੈਂ ਤੁਹਾਨੂੰ ਇਹ ਬੜੀ ਮੈਨੂੰ ਤਸੱਲੀ ਹੈ ਬਠਿੰਡੇ ਦੇ ਲੋਕਾਂ ਨੂੰ, ਕਿਉਂਕਿ ਬਠਿੰਡੇ ਦੇ ਲੋਕਾਂ ਨੇ ਬੜੀ ਵੱਡੀ ਆਸ ਰੱਖੀ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ। ਇਸ ਸਾਰੀ ਕੋਸ਼ਿਸ਼ਾਂ ਨੂੰ ਲਗਾਤਾਰ ਜੋ ਬੂਰ ਪਿਆ, ਉਸ ਦੇ ਵਿੱਚ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਦਾ ਵੀ ਮੈਂ ਸਮਝਦਾ ਬਹੁਤ ਵੱਡਾ ਰੋਲ ਹੈ। ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਾਹਿਬ ਨੇ ਜਦੋਂ ਵੀ ਮੈਂ ਮੀਟਿੰਗਾਂ ਕੀਤੀਆਂ, ਇਸ ਨੂੰ ਬੜੀ ਤੇਜ਼ੀ ਨਾਲ ਸਮੇਂ-ਸਮੇਂ ਦੇ ਉੱਤੇ ਫਾਈਲ ਰੁਕਣ ਨਹੀਂ ਦਿੱਤੀ, ਇਸ ਨੂੰ ਅੱਗੇ ਵਧਾਇਆ। ਔਰ ਸੈਕਟਰੀ ਅਰਬਨ ਜਿਹੜੇ ਤਿਵਾੜੀ ਸਾਹਿਬ ਨੇ, ਉਹਨਾਂ ਨੇ ਵੀ ਬਹੁਤ ਤੇਜ਼ੀ ਨਾਲ ਇਸ ਫਾਈਲ ਨੂੰ ਅੱਗੇ ਵਧਾਇਆ। ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮੈਂ ਦੋ ਵਾਰੀ ਮਿਲਿਆ ਔਰ ਇੱਕ ਵਾਰੀ ਦਿੱਲੀ ਸਾਡੇ ਸੁਪਰੀਮੋ ਉਹਨਾਂ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਨੇ ਮੀਟਿੰਗ ਰੱਖੀ ਸੀ, ਮੈਂ ਉਹਨਾਂ ਨੂੰ ਵੀ ਲਿਖ ਕੇ ਦੇ ਕੇ ਆਇਆ। ਔਰ ਇਹ ਸਾਰਿਆਂ ਦੀਆਂ ਕੋਸ਼ਿਸ਼ਾਂ ਦੇ ਨਾਲ ਮੈਂ ਸਮਝਦਾ ਮੈਂ ਬਠਿੰਡੇ ਦੇ ਲੋਕਾਂ ਦੀ ਸੇਵਾ ਕਰਨ ਦੇ ਕਾਬਲ ਹੋਇਆ। ਔਰ ਇਹ ਸਾਰੇ ਪ੍ਰੋਜੈਕਟ, 38 ਕਰੋੜ ਦਾ ਪ੍ਰੋਜੈਕਟ ਜਿਹੜਾ ਵਾਟਰ ਟੈਂਕ ਦਾ ਝੀਲ ਨੂੰ ਡਿਵੈਲਪ ਕਰਨਾ, ਉਸ ਦੇ ਲਈ ਅੰਮ੍ਰਿਤ 3 ਚੋਂ ਕਢਾ ਕੇ ਅੰਮ੍ਰਿਤ 2 ਦੇ ਵਿੱਚ ਬਠਿੰਡਾ ਪਵਾਇਆ ਗਿਆ। ਉਹ ਪੈਸੇ ਆਉਣ ਤੋਂ ਬਾਅਦ ਇਹ ਜਿਹੜਾ ਪਾਣੀ ਬਠਿੰਡੇ ਨੂੰ ਆਉਣ ਵਾਲੇ 30 ਸਾਲ ਦੇ ਵਿੱਚ ਜਿੰਨੀ ਆਬਾਦੀ ਹੋਊਗੀ, 2050 ਤੱਕ ਦਾ ਟੀਚਾ ਸਾਡਾ ਰੱਖਿਆ, ਉਹ ਪਾਣੀ ਦੀ ਘਾਟ ਨਹੀਂ ਆਊਗੀ। ਔਰ OHSR ਬਣਨੇ ਨੇ ਜਿਹੜੇ, ਉਸ ਦੇ ਲਈ 5 ਕਰੋੜ ਸਮਥਿੰਗ ਜਿਹੜਾ ਉਹਦੇ ਚੈੱਕ ਵੀ ਆ ਚੁੱਕੇ ਆ। ਉਹ ਸਾਡੇ ਜਿਹੜੇ ਪਾਰਲੀਮੈਂਟ ਇਲੈਕਸ਼ਨ ਸੀ, ਉਸ ਤੋਂ ਪਹਿਲਾਂ ਇਹ ਜਗ੍ਹਾ ਨਹੀਂ ਮਿਲੀ ਸੀ, ਜਗ੍ਹਾ ਸਾਨੂੰ ਹੁਣ ਮਿਲੀ ਹੈ, ਉਸ ਤੇ ਵੀ ਸਾਡਾ ਕੰਮ ਸ਼ੁਰੂ ਹੋ ਜਾਏਗਾ। ਡਾਇਰੈਕਟਰ ਸਿਹਤ ਵਿਭਾਗ ਦੇ ਨਾਲ ਅਨਿਲ ਕੁਮਾਰ ਜੀ ਨਾਲ ਮੇਰਾ ਲਗਾਤਾਰ ਰਾਬਤਾ ਰਹਿੰਦਾ ਹੈ। ਇਹ ਜਦੋਂ ਜਗ੍ਹਾ ਮਿਲ ਜਾਏਗੀ, ਇਸ ਦਾ ਜਿਹੜਾ ਅਗਲਾ ਪ੍ਰੋਸੈਸ ਹੈ, ਮੈਂ ਉਹਨਾਂ ਨੂੰ ਕਹੂੰਗਾ ਕਿ ESI hospital ਵਾਸਤੇ ਸਾਨੂੰ ਅੱਗੇ ਇਸ ਗੱਲ ਨੂੰ ਵਧਾਉਣਾ ਚਾਹੀਦਾ ਹੈ। ਸਭ ਤੋਂ ਵੱਡੀ ਗੱਲ ਕਿ ਇੱਕ ਸ਼ਹਿਰ ਦੇ ਲੋਕਾਂ ਨੂੰ ਜਾਂ ਬਠਿੰਡੇ ਜ਼ਿਲ੍ਹੇ ਦੇ ਲੋਕਾਂ ਨੂੰ, ਜਿਨ੍ਹਾਂ ਨੂੰ ਵੀ ਡਿਮਾਂਡ ਹੋਏਗੀ, ਅਸੀਂ ਚਾਹੁੰਦੇ ਸੀ ਕਿ ਇੱਕ ਵਧੀਆ ਕਲੋਨੀ ਵੀ ਨਾਲ ਬਣਾ ਕੇ ਦਿੱਤੀ ਜਾਵੇ। ਜਿੱਥੇ ਬੱਸ ਸਟੈਂਡ ਬਣੇਗਾ, ਉਸ ਤੋਂ ਨਾਲ ਹੀ ਜਿਹੜਾ ਸੀਮੈਂਟ ਪਲਾਂਟ ਹੈ, 95 ਏਕੜ ਦੀ ਇੱਕ ਕਲੋਨੀ ਵੀ ਉੱਥੇ ਡਿਵੈਲਪ ਕੀਤੀ ਜਾਏਗੀ ਆਉਣ ਵਾਲੇ ਸਮੇਂ ਦੇ ਵਿੱਚ। ਇਹ ਬਠਿੰਡੇ ਵਾਸਤੇ ਇੱਕ ਨਵੀਂ ਗੱਲ ਹੋਏਗੀ। ਔਰ ਇੱਥੇ ਟੂਰਿਜ਼ਮ ਨੂੰ ਡਿਵੈਲਪ ਕਰਨ ਵਾਸਤੇ ਜਿਹੜਾ ਝੀਲਾਂ ਵਾਲਾ ਹਿੱਸਾ ਹੈ, ਉਹ BDA ਨੂੰ ਸੰਭਾਲ ਦਿੱਤਾ ਗਿਆ। ਮਾਲਕੀ ਬੇਸ਼ੱਕ ਉਸ ਦੀ ਰਹੇਗੀ PSPCL ਦੀ, ਪਰ ਉਸ ਨੂੰ ਡਿਵੈਲਪਮੈਂਟ ਜਿਹੜੀ ਹੈ, ਐਡਮਿਨਿਸਟ੍ਰੇਟਿਵ ਜਿਹੜਾ ਸਾਰਾ ਕੰਮ ਹੈ, ਉਹ BDA ਕੋਲ ਰਹੂਗਾ। ਤੁਸੀਂ ਦੇਖੋਗੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਬਠਿੰਡੇ ਦੀ ਇੱਥੇ ਟੂਰਿਜ਼ਮ ਹੱਬ ਦੇ ਉੱਤੇ ਬਠਿੰਡਾ ਹੈਗਾ, ਕਿਉਂਕਿ ਝੀਲਾਂ ਨੇ ਇੱਥੇ ਫੂਡ ਕੋਰਟ ਬਣੇਗੀ, ਲੋਕਾਂ ਨੂੰ ਕੰਮ ਮਿਲੂਗਾ। ਆਉਣ ਵਾਲੇ ਸਮੇਂ 'ਚ ਬਠਿੰਡੇ ਦੀ ਨੁਹਾਰ ਇਸ ਦੇ ਨਾਲ ਬਦਲਣ ਵਾਲੀ ਹੈ। ਇਹ ਡਿਊਟੀ ਮੇਰੀ ਲੋਕਾਂ ਨੇ ਚੋਣਾਂ ਦੇ ਦੌਰਾਨ ਲਾਈ ਸੀ, ਇਹ ਆਸ ਕਰਕੇ ਕਿ ਮੈਂ ਕੁਝ ਕਰੂੰਗਾ। ਉਸ ਦੇ ਉੱਤੇ ਮੈਂ ਲਗਾਤਾਰ ਕੰਮ ਕਰ ਰਿਹਾ। ਔਰ ਇਸ ਦੇ ਨਾਲ ਹੀ ਜਿਹੜਾ ਪਿਛਲੇ ਸਮੇਂ ਦੇ ਵਿੱਚ ਮੈਂ ਦੇਖਿਆ ਸੀ, ਜਿਹੜਾ ਮਾਨਸਾ ਪੁਲ ਹੈ, ਜਦੋਂ ਬਾਰਿਸ਼ਾਂ ਪੈਂਦੀਆਂ ਨੇ ਉੱਥੇ ਬਹੁਤ ਬੁਰਾ ਹਾਲ ਹੋ ਜਾਂਦਾ, ਉੱਥੇ ਨਿਕਲਿਆ ਨਹੀਂ ਜਾਂਦਾ। ਉਸ ਦੇ ਲਈ NHAI ਵਾਲਿਆਂ ਨੂੰ ਐਸਟੀਮੇਟ ਬਣਾ ਕੇ ਭੇਜ ਦਿੱਤੇ ਗਏ ਆ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਉਸ ਤੇ ਸ਼ੈੱਡ ਪਾ ਕੇ ਉੱਥੇ ਜਿਹੜੀ ਪਾਣੀ ਦੀ ਸਮੱਸਿਆ ਪੱਕੇ ਤੌਰ ਤੇ ਹੱਲ ਕਰ ਦਿੱਤੀ ਜਾਊਗੀ। ਰਿੰਗ ਰੋਡ ਦੇ ਉੱਤੇ ਜਿਹੜਾ ਪੁਲ ਬਣਿਆ, ਐਤਕੀ ਜਦੋਂ ਬਾਰਿਸ਼ਾਂ ਪਈਆਂ, ਬਾਰਿਸ਼ ਭਾਵੇਂ ਥੋੜ੍ਹੀ ਸੀ ਪਰ ਉਹ ਪਾਣੀ ਨਾਲ ਭਰ ਗਿਆ ਸੀ। ਮੈਨੂੰ ਉਸ ਦੀ ਵੀ ਚਿੰਤਾ ਹੋਈ। ਮੈਂ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਲੈਟਰ ਲਿਖਿਆ ਔਰ ਉਸ ਦੇ ਐਸਟੀਮੇਟ ਬਣ ਕੇ ਉਸ ਨੂੰ ਤਿਆਰ ਹੋ ਗਏ। ਤੁਸੀਂ ਥੋੜ੍ਹੇ ਸਮੇਂ 'ਚ ਦੇਖੋਗੇ, ਅਸੀਂ ਉਸ ਨੂੰ ਵੀ ਜਿਹੜਾ ਛੱਤ ਪਾ ਕੇ ਪੁਲ ਨੂੰ ਢੱਕ ਦਿਆਂਗੇ ਤਾਂ ਕਿ ਉੱਥੇ ਪਾਣੀ ਦੀ ਸਮੱਸਿਆ ਨਾ ਹੋਵੇ, ਆਵਾਜਾਈ ਹੈ ਜਿਹੜੀ ਉਹ ਸਹੀ ਤਰੀਕੇ ਦੇ ਨਾਲ ਚੱਲ ਸਕੇ। ਫਿਰ ਮੈਂ ਬਸ ਇੰਨੀਆਂ ਅੱਜ ਤੁਹਾਡੇ ਨਾਲ ਗੱਲਾਂ ਕਰਨੀਆਂ ਸੀ, ਤੁਹਾਨੂੰ ਮਠਿਆਈ ਵੀ ਖਵਾਉਣੀ ਸੀ, ਤੁਹਾਨੂੰ ਇਹ ਸੁਨੇਹਾ ਵੀ ਦੇਣਾ ਸੀ ਕਿ ਬਠਿੰਡੇ ਦਾ ਬੱਸ ਸਟੈਂਡ ਜਿਹੜਾ ਉਹ ਕੰਪਲੀਟ ਹੋ ਜਾਏਗਾ ਬੜੀ ਜਲਦੀ। ਉਹਦੀ ਜਿਹੜੀ ਤਮੀਰ ਹੈ ਉਹ ਸਾਰੀ, ਕਿਉਂਕਿ ਏਜੰਸੀਆਂ ਵੱਖ-ਵੱਖ ਫਿਕਸ ਹੁੰਦੀਆਂ ਨੇ, ਜਿਵੇਂ ਟੂਰਿਜ਼ਮ ਦੀ ਪੁੱਡਾ ਨੂੰ ਹੈ, ਇਹ ਇੰਪਰੂਵਮੈਂਟ ਟਰਸਟ ਨੂੰ ਦਿੱਤਾ ਜਾਊਗਾ ਬਣਾਉਣ ਵਾਸਤੇ, ਇੰਪਰੂਵਮੈਂਟ ਟਰਸਟ ਇਸ ਦੀ ਤਮੀਰ ਕਰੇਗਾ। ਔਰ ਜਿਹੜੇ ਦੂਜੇ ਕੰਮ ਹੈ ਉਹ ਸੀਵਰੇਜ ਬੋਰਡ ਹੈ, ਜਿਹੜਾ ਵਾਟਰ ਸਪਲਾਈ ਦਾ ਕੰਮ ਹੈ ਸੀਵਰੇਜ ਬੋਰਡ ਕਰੇਗਾ। ਉਸ ਤੇ ਟੈਂਕ ਹੈ, ਭਾਵੇਂ ਉਹ HSR ਬਣਨੀਆਂ ਨੇ, ਉਹ ਸਾਰੇ ਕੰਮ ਉਹ ਕਰੇਗਾ। ਜੇ ਕੋਈ ਸਕੂਲ ਬਣਾਉਣਾ ਐਜੂਕੇਸ਼ਨ ਮਹਿਕਮਾ ਕਰੇਗਾ। ਪੁਲਾਂ ਦੇ ਉੱਤੇ NHAI ਵਾਲੇ ਜਾਂ ਜਿਹੜਾ ਵੀ ਡਿਪਾਰਟਮੈਂਟ ਨੂੰ ਫੰਡ ਐਲੋਕੇਟ ਹੋ ਜਾਣਗੇ, ਬੜੀ ਜਲਦੀ ਉਹਨਾਂ ਦੇ ਉੱਤੇ ਛੱਤਾਂ ਪੈ ਜਾਣਗੀਆਂ।
ਕਹਿ ਸਕਦੇ ਹਾਂ ਵੀ 2-3 ਮਹੀਨਿਆਂ ਦੇ ਵਿੱਚ ਸ਼ੁਰੂ ਹੋ ਜਾਏਗਾ?
ਕਾਹਦਾ ਜੀ?
ਸਾਰੇ ਜਿਹੜੇ ਡਿਵੈਲਪਮੈਂਟ
ਦੇਖੋ, ਇਹ 2-3 ਮਹੀਨੇ ਤਾਂ ਹੁਣ ਜੇ ਬੱਸ ਸਟੈਂਡ ਦਾ ਉਹਦਾ ਮੈਪ ਬਣਿਆ, ਉਹਦੇ ਐਸਟੀਮੇਟ ਬਣਿਆ, ਉਹਦੀਆਂ ਟੈਕਨੀਕਲ ਸੈਂਕਸ਼ਨਾਂ ਹੁੰਦੀਆਂ ਨੇ। ਇੱਥੇ ਮੈਂ ਟੈਕਨੀਕਲ ਬੰਦਾ ਨਹੀਂ, ਇਸ ਕਰਕੇ ਮੈਂ ਕਦੇ ਵੀ ਉਹ ਗੱਲ ਨੂੰ ਕਨਫਰਮ ਨਹੀਂ ਕਰਦਾ ਜਿਹੜੀ ਮੇਰੇ ਆਪਦੇ ਵੱਸ ਦੇ ਵਿੱਚ ਨਹੀਂ। ਇਹ ਟੈਕਨੀਕਲ ਬੰਦਿਆਂ ਦੇ ਹੱਥ 'ਚ ਨੇ। ਜਿਵੇਂ ਉਹ HSR ਹੈ, ਉਹਦੇ ਵੀ ਡਿਜ਼ਾਈਨ ਬਣਨਗੇ।
ਮਤਲਬ ਇਸ ਸਾਲ ਦੇ ਵਿੱਚ ਵਿੱਚ ਸ਼ੁਰੂ?
ਕੋਸ਼ਿਸ਼ ਹੋਏਗੀ ਕਿ ਇਸ ਸਾਲ ਦੇ ਵਿੱਚ ਇਹ ਕੰਮ ਸਾਰੇ ਚਾਲੂ ਕਰ ਦਿੱਤੇ।
ਗਿੱਲ ਸਾਹਿਬ।